ਸੋ ਇੱਕ ਤੇਜਪਾਲ ਸਿੰਘ ਉਰਫ ਫੌਜੀ, ਪੁੱਤਰ ਮੇਹਰ ਸਿੰਘ, ਵਾਸੀ ਕਲੇਰ, ਇਸ ਵੇਲੇ ਮੈਂ ਕਲੇਰ ਪਿੰਡ ਦੇ ਵਿੱਚ ਹੈਗਾ। ਸੋ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਕਿ ਇਹਨਾਂ ਨੇ ਸਮਗਲਿੰਗ ਦੇ ਵਿੱਚ, ਨਾਰਕੋਟਿਕਸ ਦੇ ਵਿੱਚ 40 ਲੱਖ 70 ਹਜ਼ਾਰ ਰੁਪਏ ਦੀ ਜਿਹੜੀ ਪ੍ਰਾਪਰਟੀ ਬਣਾਈ ਹੈ, ਉਹਨੂੰ ਜਿਹੜੀ ਲੀਗਲ ਅਥਾਰਟੀ ਜਿਹੜੀ ਹੈਗੀ ਸਾਡੀ 68 ਦੇ ਐਫ ਦੇ ਥਰੂ ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਤੇ ਸਾਡੇ ਦਿੱਲੀ ਇਹ ਜਾਂਦੀ ਹੈਗੀ ਹੈ, ਸੋ ਉਹਨੂੰ ਅਸੀਂ ਸੀਲ ਕਰਨ ਆਏ ਹੈਗੇ ਹਾਂ। ਇਹ ਜਿਹੜੀ ਟੋਟਲ ਪ੍ਰਾਪਰਟੀ ਹੈਗੀ ਹੈ, ਉਹ 40 ਲੱਖ 70 ਹਜ਼ਾਰ ਰੁਪਏ ਦੀ ਹੈਗੀ ਹੈ। ਸੋ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਇਹੋ ਜਿਹਾ ਕੋਈ ਕੰਮ ਨਾ ਕਰੋ ਕਿ ਜੇ ਤੁਸੀਂ ਕਮਾਈ ਕਰੋ ਤੇ ਤੁਹਾਡੀ ਫੈਮਿਲੀ ਜਿਹੜੀ ਹੈ ਬਾਅਦ ਦੇ ਵਿੱਚ ਜੇਲ੍ਹ ਦੇ ਵਿੱਚ ਜਾਂ ਤੁਸੀਂ ਜੇਲ੍ਹ ਭੁਗਤੋ। Thank you. DSP Atul Soni, ਮੈਂ ਗੋਇੰਦਵਾਲ ਸਾਹਿਬ ਡੀਐਸਪੀ ਲੱਗਾ ਸਬ ਡਿਵੀਜ਼ਨ ਤੇ ਜਿਹੜਾ ਇਹ ਪਿੰਡ ਹੈ, ਡਾਲੇਕੇ ਪਿੰਡ ਹੈਗਾ। ਐਸਐਚਓ ਸਾਹਿਬ ਮੇਰੇ ਨਾਲ ਨੇ। ਤੋਂ ਇੱਥੇ ਨਿਸ਼ਾਨ ਸਿੰਘ ਪੁੱਤਰ ਕਰਮ ਸਿੰਘ ਵਾਸੀ ਡਾਲੇਕੇ ਦੀ, ਇਹਦੀ ਇੱਥੇ ਜ਼ਮੀਨ ਹੈਗੀ ਹੈ ਜਿਹੜੀ ਕਿ 13 ਏਕੜ ਜ਼ਮੀਨ ਹੈ। ਟੋਟਲ ਇਹਦੀ ਜਿਹੜੀ ਕਾਸਟ ਹੈਗੀ ਹੈ 7 ਕਰੋੜ 4 ਲੱਖ ਤੇ 20 ਹਜ਼ਾਰ ਦੀ ਹੈਗੀ ਹੈ। ਇਸ ਨਿਸ਼ਾਨ ਸਿੰਘ ਦੇ ਉੱਪਰ ਸੱਤ ਮੁਕੱਦਮੇ ਦਰਜ ਨੇ, ਤਿੰਨ ਐਨਡੀਪੀਐਸ ਹੈਗੇ ਤੇ ਤਿੰਨ 25 56 ਨਾੜ ਦੇ ਤੇ ਇੱਕ 307 ਦਾ। ਤੋ ਇਹ ਜਿਹੜੀ ਸਾਰੀ ਪ੍ਰਾਪਰਟੀ ਹੈਗੀ ਹੈ ਵੀ ਸਾਰੇ ਡਾਕੂਮੈਂਟੇਸ਼ਨ ਜਿਹੜੇ ਕੰਸਰਨਡ ਐਸਐਚਓ ਨੇ, ਉਹਨਾਂ ਨੇ ਲੀਗਲ ਡਿਪਾਰਟਮੈਂਟ ਤੋਂ ਲੈ ਕੇ ਵੀ ਇਹ ਅਸੀਂ ਜਿਹੜੀ ਆਪਣੇ ਐਸਐਸਪੀ ਆਫਿਸ ਤੇ ਨਾਲ ਡੀਜੀਪੀ ਸਾਹਿਬ ਆਫਿਸ ਤੋਂ ਲੈ ਕੇ ਕੰਸਰਨਡ ਆਫਿਸ ਜਿਹੜੇ ਦਿੱਲੀ ਹੈਗਾ, ਜਿਹੜਾ ਇਸ ਚੀਜ਼ ਨੂੰ ਵੈਰੀਫਾਈ ਕਰਦਾ ਵੀ ਹਾਂ ਵੀ ਇਹ ਡਰੱਗਸ ਨਾਲ ਖਰੀਦੀ ਵੀ ਕਿੱਦਾਂ ਖਰੀਦੀ ਹੈ, ਉਹਨੂੰ ਅੱਜ 68 ਦੇ ਵਿੱਚ ਅਸੀਂ ਲਿੱਤਾ ਹੈਗਾ। ਸੋ ਇੱਥੇ ਇਹਨਾਂ ਨੂੰ ਜਿਹੜੇ ਮਾਲਕ ਹੈਗੇ ਇਹਨਾਂ ਦੇ, ਕਿ ਇੱਥੇ ਤਾਂ ਹੁਣ ਕੋਈ ਹੈ ਨਹੀਂ ਹੈਗਾ, ਪਰ ਅਸੀਂ ਇੱਥੇ ਇਹਨਾਂ ਦਾ ਬੋਰਡ ਲਾਇਆ ਹੈਗਾ ਜਿਹੜਾ ਜ਼ਮੀਨ 13 ਏਕੜ ਦੇ ਉੱਪਰ। ਸੋ ਇਹਦੇ ਉੱਪਰ ਅਸੀਂ ਇਹਨੂੰ ਜਿਹੜਾ ਹੈਗਾ ਸੀਜ਼ ਕਰ ਰਹੇ ਹੈਗੇ। ਸੋ ਅੱਗੇ ਜਿਹੜੀ ਲੀਗਲ ਪ੍ਰੋਸੈਸ ਹੋਏਗੀ, ਉਹ ਨਾਲ ਦੀ ਨਾਲ ਕੀਤੀ ਜਾਏਗੀ। Thank you ਜੀ।